ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆ ਜਾਓ, ਆ ਜਾਓ, ਆ ਜਾਓ।
ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ੋਨ ਤੋਂ ਤੁਸੀਂ ਚੋਣਾਂ ਲੜ ਰਹੇ ਹੋ ਤੇ ਲੋਕਾਂ ਨੂੰ ਕੀ ਅਪੀਲ ਹੈ ਕਿ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਕਾਮਯਾਬ ਕਰਨ?
ਤਲੂਰ ਜ਼ੋਨ ਤੋਂ।
ਤਲੂਰ ਜ਼ੋਨ ਤੋਂ। ਮੇਰਾ ਨਾਮ ਕਿਰਨ ਕੁਮਾਰੀ ਹੈ ਔਰ ਮੈਂ ਜ਼ਿਲ੍ਹਾ ਪਰਿਸ਼ਦ 'ਤੇ ਮੈਨੂੰ ਮੰਤਰੀ ਸਾਹਿਬ ਨੇ ਸੀਟ ਦਿੱਤੀ ਹੈ ਔਰ ਮੇਰੀ ਇਹੋ ਅਪੀਲ ਹੈ ਕਿ ਸਾਰੇ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਤੇ ਜਿਤਾਉਣ।
ਮੇਰਾ ਨਾਮ ਪੁਰਸ਼ੋਤਮ ਲਾਲ, ਸਰਪੰਚ ਛੋਟਾ ਤਲੂਰ ਤੋਂ। ਮੈਂ ਆਪਣੇ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੂੰ ਸਾਨੂੰ ਇਸ ਲਾਇਕ ਸਮਝਿਆ ਕਿ ਸਾਨੂੰ ਮੇਰੀ ਪਤਨੀ ਸ਼੍ਰੀ ਕਿਰਨ ਕੁਮਾਰੀ ਨੂੰ ਤਲੂਰ ਜ਼ੋਨ ਤੋਂ, ਜ਼ੋਨ ਨੰਬਰ 10 ਤੋਂ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਦੇ ਕੇ ਪਾਰਟੀ ਦੇ ਇਸ ਮਾਣ ਨਾਲ ਨਿਵਾਜ਼ਿਆ ਹੈ। ਤੇ ਮੈਂ ਪਾਰਟੀ ਹਾਈ ਕਮਾਂਡ ਤੇ ਆਪਣੇ ਮੰਤਰੀ, ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਾਕੀ ਮੈਂ ਆਪਣੇ ਭੈਣ ਭਰਾਵਾਂ ਨੂੰ, ਆਪਣੇ ਇਲਾਕੇ ਦੇ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਮੇਰੀ ਪਤਨੀ ਜੀ ਨੂੰ ਝਾੜੂ ਦੀ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਜਿਹੜੀ ਜੜ੍ਹ ਆ ਉਹਨੂੰ ਮਜ਼ਬੂਤ ਕਰਨ ਤੇ ਸਾਨੂੰ ਜਿਤਾ ਕੇ ਮੰਤਰੀ ਸਾਹਿਬ ਕੋਲ ਜਾਈਏ ਆਪਾਂ, ਤਾਂ ਜੀ ਬਹੁਤ ਵਧੀਆ ਜਿੰਨਾ ਵੀ ਆਪਣੇ ਇਲਾਕੇ ਦਾ ਵਿਸਤਾਰ ਹੋ ਸਕਦਾ ਜਾਂ ਕੰਮ ਹੋ ਸਕਦਾ, ਉਹ ਆਪਾਂ ਕਰਾ ਸਕੀਏ। ਧੰਨਵਾਦ।
ਤੁਹਾਨੂੰ ਜਿਹੜੀ ਟਿਕਟ ਮਿਲੀ ਹੈ, ਕਿਸ ਤਰ੍ਹਾਂ ਦਾ ਧੰਨਵਾਦ ਤੇ ਲੋਕਾਂ ਨੂੰ ਕੀ ਅਪੀਲ ਹੈ?
ਪਹਿਲੇ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਮੰਤਰੀ ਸਾਹਿਬ ਦਾ ਬਹੁਤ ਹੀ ਜ਼ਿਆਦਾ ਸ਼ੁਕਰੀਆ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਹੈ ਆਮ ਆਦਮੀ ਪਾਰਟੀ ਤੋਂ। ਮੈਂ ਇਹੀ ਚਾਹੁੰਦਾ ਕਿ ਮੇਰੇ ਆਪਣੇ ਜਿਹੜੇ ਸਮਰਾਲਾ, ਭਖੜੀ, ਅਮੀਰ ਚੱਕ ਤੋਂ ਮੇਰੇ ਜਿਹੜੇ ਇੱਥੋਂ ਦੇ ਲੋਕੀ ਹੈ, ਮੈਨੂੰ, ਮੇਰੀ ਪਾਰਟੀ ਨੂੰ, ਆਮ ਆਦਮੀ ਨੂੰ ਵੋਟ ਪਾ ਕੇ ਜਿਤਾਉਣ ਤੇ ਅਸੀਂ ਨਾਲ ਹੀ ਨਾਲ ਜ਼ਿਲ੍ਹਾ ਪ੍ਰੀਸ਼ਦ ਨੂੰ ਵੀ ਵੋਟਾਂ ਪਾਈਏ ਤੇ ਇੱਕ ਵੱਡੀ ਜਿੱਤ ਦੇਈਏ। ਧੰਨਵਾਦ।
ਤੁਹਾਡੇ ਪਿੰਡ ਵਿੱਚ ਚੋਣ ਪ੍ਰਚਾਰ ਹੋਇਆ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਲੋਕਾਂ ਕੋਲੋਂ ਆਮ ਆਦਮੀ ਪਾਰਟੀ ਨੂੰ?
ਰਾਮ ਰਾਮ ਜੀ, ਮੈਂ ਸਰਪੰਚ ਦਵਿੰਦਰ ਸਿੰਘ, ਗ੍ਰਾਮ ਪੰਚਾਇਤ ਚੱਕ ਅਮੀਰ। ਪਹਿਲਾਂ ਤਾਂ ਮੈਂ ਇਲਾਕਾ ਨਿਵਾਸੀਆਂ ਨੂੰ, ਆਪਣੇ ਪਿੰਡ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਇਸ ਵਾਰ ਜਿਹੜੀ ਵੋਟ ਨਾ, ਉਹ ਸਾਨੂੰ ਬੜੀ ਸੋਚ ਸਮਝ ਕੇ ਪਾਉਣੀ ਪੈਣੀ ਹੈ, ਕਿਉਂਕਿ ਸਾਨੂੰ ਆਪਣੇ ਕੰਮ ਕਰਨ ਵਾਲੇ ਬੰਦੇ ਨੂੰ ਸਾਨੂੰ ਅੱਗੇ ਲਿਆਉਣਾ ਪੈਣਾ ਹੈ। ਵੋਟ ਜਿਹੜੀ ਹੈ ਬਿਨਾਂ ਕਿਸੇ ਲਾਲਚ ਤੋਂ ਪਾਉਣੀ ਹੈ ਅਤੇ ਆਪਣੇ, ਇੱਕ ਟਰੈਕ ਦੁਬਾਰਾ ਲੈ ਲਿਆ ਯਾਰ। ਸਾਡੀ ਭਾਬੀ ਜੀ ਕਿਰਨ ਦੇਵੀ ਜੀ ਅਤੇ ਮੇਰਾ ਛੋਟਾ ਭਰਾ ਵਿਸ਼ਾਲ ਲਲੋਤਰਾ, ਜੋ ਆਪਣੇ ਬਲਾਕ ਸੰਮਤੀ ਤੋਂ ਚੋਣ ਲੜ ਰਿਹਾ। ਅਤੇ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਈਏ ਅਤੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦੇ ਇਹ ਸੀਟਾਂ ਦੋਨੇ ਅਸੀਂ ਮੰਤਰੀ ਸਾਹਿਬ ਝੋਲੀ ਪਾਈਏ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਵੱਖ-ਵੱਖ ਪਿੰਡਾਂ ਵਿੱਚ ਜਾ ਰਹੇ ਹੋ, ਚੋਣ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਤੁਹਾਨੂੰ ਤੇ ਕੀ ਲੱਗਦਾ ਕਿਸ ਤਰ੍ਹਾਂ ਦੇ ਜਿਹੜੇ ਰਿਜ਼ਲਟ ਰਹਿਣਗੇ ਆਮ ਆਦਮੀ ਪਾਰਟੀ ਦੇ?
ਮੈਂ ਸੂਬੇਦਾਰ ਕੁਲਵੰਤ ਸਿੰਘ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ। ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੁਸੀਂ ਹਰ ਪਿੰਡ ਵਿੱਚ ਜਾ ਕੇ ਇੱਕ ਸੱਚ ਦੀ ਆਵਾਜ਼ ਨੂੰ, ਸੱਚ ਦੀ ਖਬਰ ਨੂੰ ਦੁਨੀਆ ਤੱਕ ਉਜਾਗਰ ਕਰਦੇ ਹੋ। ਤੁਹਾਡਾ ਪਹਿਲਾਂ ਸਭ ਤੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਦੂਸਰੀ ਤੁਸੀਂ ਗੱਲ ਕੀਤੀ ਹੈ ਵੀ ਚੋਣ ਪ੍ਰਚਾਰ ਵਿੱਚ ਆਏ ਹੋ, ਕਿਉਂਕਿ ਅੱਜ ਸਾਡਾ ਲਗਭਗ 10-15 ਪਿੰਡਾਂ ਦਾ ਪ੍ਰੋਗਰਾਮ ਹੈ, ਜਿਹਦੇ ਵਿੱਚ ਸਾਡੇ ਭੈਣ ਜੀ ਕਿਰਨ ਜੀ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਜਿਹੜੇ ਸਾਡੀ ਆਮ ਆਦਮੀ ਪਾਰਟੀ ਨੇ ਉਹਨਾਂ ਬੜੇ ਇੱਕ ਪੜ੍ਹੀ ਲਿਖੀ ਲੇਡੀ ਨੂੰ ਮਤਲਬ ਜ਼ਿਲ੍ਹਾ ਪ੍ਰੀਸ਼ਦ ਦੀ ਮਤਲਬ ਵੀ ਟਿਕਟ ਦਿੱਤੀ ਹੈ। ਅਤੇ ਅਲੱਗ-ਅਲੱਗ ਪਿੰਡਾਂ ਦੇ ਜੋ ਸੰਮਤੀ ਮੈਂਬਰ ਨੇ, ਉਹਦੇ ਨਾਲ ਅਸੀਂ ਪਹਿਲਾਂ ਪਿੰਡ ਜਨਿਆਲ 'ਚ, ਪਿੰਡ ਭਖੜੀ, ਪਿੰਡ ਅਮੀਰੇ ਚੱਕ ਅਤੇ ਹੋਰ ਵੀ ਬੰਬਿਆਲ, ਕਾਫੀ ਪਿੰਡਾਂ 'ਚ ਅਸੀਂ ਜਾਣਾ ਅੱਜ ਚੋਣ ਪ੍ਰਚਾਰ ਲਈ। ਤੁਸੀਂ ਦੇਖ ਰਹੇ ਲੋਕੀ ਕਿਸ ਤਰੀਕੇ ਨਾਲ ਮਤਲਬ ਸਾਡੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਸਾਡੇ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਔਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਕੰਮਾਂ ਕਾਜਾਂ ਤੋਂ ਪ੍ਰਭਾਵਿਤ ਹੋ ਗਏ, ਕਿਉਂਕਿ ਸਾਡੇ ਕੋਲ ਕਾਹੀ ਕੰਮ ਦੇ ਆਧਾਰ 'ਤੇ ਲੋਕਾਂ ਵਿੱਚ ਵੋਟਾਂ ਦਾ ਪ੍ਰਚਾਰ ਕਰ ਰਹੇ ਹਾਂ, ਕਿਉਂਕਿ ਦੂਸਰੀ ਪਾਰਟੀ ਕੋਈ ਕੰਮ ਦਾ ਪ੍ਰਚਾਰ ਨਹੀਂ, ਅਸੀਂ ਕੰਮ ਦੇ ਆਧਾਰ 'ਤੇ ਪ੍ਰਚਾਰ ਕਰ ਰਹੇ ਕਰਦੇ ਹਾਂ। ਅਤੇ ਉਸੇ ਸਾਡੇ ਕੰਮ ਕਾਜਾਂ ਨੂੰ ਦੇਖਦੇ ਲੋਕਾਂ ਨੇ ਕਿਸ ਤਰੀਕੇ ਸੇ ਸਾਡੇ ਜੋ ਵੀ ਕੈਂਡੀਡੇਟ ਨੇ ਉਹਨਾਂ ਨੂੰ ਫੁੱਲਾਂ ਦਾ ਹਾਰ ਪਾ ਕੇ ਉਹਨਾਂ ਦਾ welcome ਕਰ ਰਹੇ ਨੇ। ਸਾਥ ਸਾਥ ਹੀ ਉਹਨਾਂ ਨੂੰ ਉਹਨਾਂ ਨੂੰ ਵਿਸ਼ਵਾਸ ਦਵਾ ਰਹੇ ਨੇ ਵੀ ਤੁਹਾਡੀ ਭਾਰੀ ਜਿੱਤ ਅਸੀਂ ਕਰਾ ਕੇ ਆਪਣੇ ਲਾਲ ਚੰਦ ਕੈਪਟਨ ਮੰਤਰੀ ਪੰਜਾਬ ਦੀ ਝੋਲੀ ਵਿੱਚ ਪਾਵਾਂਗੇ।
ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ ਡੋਰ ਟੂ ਡੋਰ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਮੈਂ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀਆਂ ਭੈਣਾਂ ਨੂੰ ਸਾਨੂੰ ਟਿਕਟ ਦੇ ਕੇ ਬਹੁਤ ਜ਼ਿਆਦਾ ਸਨਮਾਨਿਤ ਕੀਤਾ ਹੈ ਔਰ ਆਪਾਂ ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਜਿਤਾ ਕੇ ਦੱਸਾਂਗੇ ਔਰ ਇਹਨਾਂ ਦੀ ਜਿਹੜੀ ਜਿੱਤ ਹੈ ਉਹ ਮੰਤਰੀ ਲਾਲ ਚੰਦ ਜੀ ਦੀ ਝੋਲੀ ਵਿੱਚ ਪਾ ਕੇ ਦੱਸਾਂਗੇ। ਬਟ ਮੈਂ ਜਿਹੜੇ ਜਿਹੜੇ ਪਿੰਡ ਦੇ ਵਿੱਚ ਗਈ ਹਾਂ, ਉੱਥੋਂ ਮੈਨੂੰ ਕਿਤੇ ਵੀ ਨੈਗੇਟਿਵ ਪੁਆਇੰਟ ਨਹੀਂ ਮਿਲੇ। ਸਾਰੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਬਹੁਤ ਕੁਝ ਕੀਤਾ ਹੈ ਜੋ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ। ਇੱਥੇ ਦੀ ਜਿਹੜੀ ਸੜਕ ਸੀ, ਬਹੁਤ ਹੀ ਲੋਕ ਬਹੁਤ ਹੀ ਮਜਬੂਰ ਸੀਗੇ ਕਿ ਸਾਨੂੰ ਆਉਣ ਜਾਣ ਦੀ ਬਹੁਤ ਦਿੱਕਤ ਆਉਂਦੀ ਸੀ, ਉਹ ਵੀ ਇਹਨਾਂ ਨੇ ਪਾਸ ਕਰਵਾਈ ਹੈ। ਮੰਤਰੀ ਜੀ ਟਾਈਮ ਟੂ ਟਾਈਮ ਹਰ ਪਿੰਡ ਦੀ ਸੁਣਵਾਈ ਕਰ ਰਹੇ ਹਨ ਔਰ ਅੱਗੇ ਵੀ ਉਹ ਕਰਨਗੇ। ਬਟ ਇਹਦੇ ਵਿੱਚ ਸਾਨੂੰ ਸਭ ਨੂੰ ਇੱਕ ਮੁੱਠ ਹੋ ਕੇ ਮੰਤਰੀ ਜੀ ਨੂੰ ਜਿਤਾਉਣਾ ਹੈ, ਆਪਣੀ ਭੈਣ ਕਿਰਨ ਕੁਮਾਰੀ ਜੀ ਨੂੰ ਜਿਤਾ ਕੇ ਇਹਨਾਂ ਦੀ ਜੋ ਜਿੱਤ ਹੈਗੀ ਹੈ, ਉਹ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ, ਯਾਨੀ ਕਿ ਆਪਣੇ ਮੰਤਰੀ ਸ਼੍ਰੀ ਲਾਲ ਚੰਦ ਜੀ ਦੀ ਝੋਲੀ ਵਿੱਚ ਪਾ ਕੇ ਦੱਸਣੀ ਹੈ। ਆਮ ਆਦਮੀ ਪਾਰਟੀ ਜ਼ਿੰਦਾਬਾਦ।
ਜਾ ਰਹੇ ਹਾਂ ਡੋਰ ਟੂ ਡੋਰ, ਬਹੁਤ ਵਧੀਆ ਸਮਰਥਨ ਮਿਲ ਰਿਹਾ ਔਰ ਲੋਕਾਂ 'ਚ ਬਹੁਤ ਹੀ ਉਤਸ਼ਾਹਿਤ ਹੈ ਔਰ ਸਾਨੂੰ ਉਮੀਦ ਹੈ ਕਿ ਇਸ ਵਾਰੀ ਫੇਰ ਅਸੀਂ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਜਿੱਤ ਕੇ ਲਾਲ ਚੰਦ ਮੰਤਰੀ ਸਾਹਿਬ ਦੀ, ਕਟਾਰੂਚੱਕ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ। Thanks.